ਅੱਜ ਕੱਲ੍ਹ ਸੰਸਾਰ ਦੇ ਵਿੱਚ ਤੀਸਰੇ ਯੁੱਧ ਦੇ ਬੱਦਲ ਛਾ ਰਹੇ ਨੇ। ਦੁਨੀਆ ਨੇ ਪਹਿਲਾਂ ਵੀ ਦੇਖਿਆ, ਜਦੋਂ ਪਹਿਲੇ ਦੋ ਮਹਾਯੁੱਧ ਹੋਏ, ਕਿੰਨਾ ਜਾਨੀ ਤੇ ਮਾਲੀ ਨੁਕਸਾਨ ਹੋਇਆ, ਤੇ ਜਦੋਂ ਹੀਰੋਸ਼ੀਮਾ ਤੇ ਨਾਗਾਸਾਕੀ ਤੇ ਐਟਮ ਬੰਬਾਂ ਦੀ ਵਰਖਾ ਹੋਈ ਤਾਂ ਦੁਨੀਆ ਦਹਿਲ ਉੱਠੀ। ਅੱਜ ਵੀ ਇਸੇ ਤਰ੍ਹਾਂ ਹੀ ਕਈ ਦੇਸ਼ਾਂ ਦੇ ਵਿੱਚ ਆਪਸ ਵਿੱਚ ਟਕਰਾਅ ਚੱਲ ਰਿਹਾ ਹੈ, ਜਿਸ ਨਾਲ ਅਮਨ ਤੇ ਸ਼ਾਂਤੀ ਨੂੰ ਅੱਗ ਲੱਗ ਰਹੀ ਹੈ। ਤੋ ਅੱਜ ਮੈਂ ਇਸ ਵਿਸ਼ੇ ਬਾਰੇ ਆਪ ਜੀ ਦੇ ਨਾਲ ਇੱਕ ਕਵਿਤਾ ਸਾਂਝੀ ਕਰਨ ਜਾ ਰਿਹਾ ਹਾਂ। ਵਿਸ਼ਵ ਯੁੱਧ ਦੋ ਹੋਏ ਸੰਸਾਰ ਅੰਦਰ ਤੇ ਤੀਜੇ ਯੁੱਧ ਵਾਲੇ ਬੱਦਲ ਛਾ ਰਹੇ ਨੇ। ਵਿਸ਼ਵ ਯੁੱਧ ਦੋ ਹੋਏ ਸੰਸਾਰ ਅੰਦਰ, ਤੀਜੇ ਯੁੱਧ ਵਾਲੇ ਬੱਦਲ ਛਾ ਰਹੇ ਨੇ। ਵੱਡੇ ਦੇਸ਼ਾਂ ਦੀ ਹੁਣ ਤੇ ਗੱਲ ਛੱਡੋ, ਛੋਟੇ ਛੋਟੇ ਵੀ ਅੱਖਾਂ ਵਿਖਾ ਰਹੇ ਨੇ। ਵੱਡੇ ਦੇਸ਼ਾਂ ਦੀ ਹੁਣ ਤਾਂ ਗੱਲ ਛੱਡੋ, ਛੋਟੇ ਛੋਟੇ ਵੀ ਅੱਖਾਂ ਵਿਖਾ ਰਹੇ ਨੇ। ਇਜ਼ਰਾਈਲ ਅਤੇ ਅਮਰੀਕਾ ਰਲ ਮਿਲ ਕੇ ਸਾਰੀ ਦੁਨੀਆ ਦੇ ਤਾਈਂ ਧਮਕਾ ਰਹੇ ਨੇ। ਡਰੋਨ ਅਤੇ ਮਿਜ਼ਾਈਲਾਂ ਛੱਡ ਛੱਡ ਕੇ ਅੱਗ ਅਮਨ ਤੇ ਚੈਨ ਨੂੰ ਲਾ ਰਹੇ ਨੇ। ਸਭ ਨੂੰ ਪਤਾ ਹੈ ਕਿ ਛੋਟੀ ਜਾਂ ਜੰਗ ਵੱਡੀ, ਸਭ ਨੂੰ ਪਤਾ ਹੈ ਕਿ ਛੋਟੀ ਜਾਂ ਜੰਗ ਵੱਡੀ, ਕਿਸੇ ਮਸਲੇ ਦਾ ਨਹੀਂ ਹੈ ਹੱਲ ਮਿੱਤਰੋ। ਆਪਣੀ ਹਉਮੈ ਨੂੰ ਪੱਠੇ ਪਾਉਣ ਦੇ ਲਈ ਰੂਸ ਅਮਰੀਕਾ ਰਹੇ ਚਾਲਾਂ ਚੱਲ ਮਿੱਤਰੋ। ਹਿੰਦੁਸਤਾਨ ਤੇ ਪਾਕਿਸਤਾਨ ਅੱਜ ਕੱਲ੍ਹ ਇੱਕ ਦੂਜੇ ਦੇ ਪੈ ਰਹੇ ਗਲ ਮਿੱਤਰੋ। ਬਹਿਣਾ ਪੈਣਾ ਆਖਰ ਸ਼ਾਂਤੀ ਵਾਰਤਾ ਲਈ, ਭਾਵੇਂ ਅੱਜ ਬੈਠਣ ਤੇ ਭਾਵੇਂ ਕੱਲ੍ਹ ਮਿੱਤਰੋ। ਬਹਿਣਾ ਪੈਣਾ ਆਖਰ ਸ਼ਾਂਤੀ ਵਾਰਤਾ ਲਈ, ਭਾਵੇਂ ਅੱਜ ਬੈਠਣ ਤੇ ਭਾਵੇਂ ਕੱਲ੍ਹ ਮਿੱਤਰੋ। ਜੰਗ ਦਾ ਅਖਾੜਾ ਸੰਸਾਰ ਬਣਿਆ, ਜੰਗ ਦਾ ਅਖਾੜਾ ਸੰਸਾਰ ਬਣਿਆ, ਚੱਲ ਰਹੀ ਹੈ ਮਾਰੋ ਮਾਰ ਅੱਜ ਕੱਲ੍ਹ। ਕਈ ਦੇਸ਼ਾਂ ਦੇ ਖੂਨੀ ਟਕਰਾਅ ਕਾਰਨ ਪਰਮਾਣੂ ਯੁੱਧ ਦੇ ਬਣੇ ਆਸਾਰ ਅੱਜ ਕੱਲ੍ਹ। ਪਲਕ ਝਪਕਦੇ ਜੋ ਮਲੀਆ ਮੇਟ ਕਰਦੇ, ਐਸੇ ਚੱਲ ਰਹੇ ਘਾਤਕ ਹਥਿਆਰ ਅੱਜ ਕੱਲ੍ਹ। ਦੂਜੇ ਦੇਸ਼ਾਂ ਵੱਲ ਭੱਜ ਰਹੇ ਲੋਕ ਸਾਰੇ, ਕਈ ਤਰ੍ਹਾਂ ਦੇ ਜੋਖਮ ਸਹਾਰ ਅੱਜ ਕੱਲ੍ਹ।
ਦੂਜੇ ਦੇਸ਼ਾਂ ਵੱਲ ਭੱਜ ਰਹੇ ਲੋਕ ਸਾਰੇ, ਕਈ ਤਰ੍ਹਾਂ ਦੇ ਜੋਖਮ ਸਹਾਰ ਅੱਜਕੱਲ੍ਹ। ਇਜ਼ਰਾਈਲ ਨੇ ਅੱਜਕੱਲ੍ਹ ਅੱਤ ਕੀਤੀ, ਇਜ਼ਰਾਈਲ ਨੇ ਅੱਜਕੱਲ੍ਹ ਅੱਤ ਕੀਤੀ, ਥਾਂ ਥਾਂ ਬੰਬਾਂ ਦਾ ਮੀਂਹ ਵਰਸਾਈ ਜਾਂਦਾ। ਗਾਜ਼ਾ ਪੱਟੀ ਤੋਂ ਲੈ ਕੇ ਈਰਾਨ ਤੀਕਰ ਲੋਕ ਮੌਤ ਦੇ ਮੂੰਹ ਵਿੱਚ ਪਾਈ ਜਾਂਦਾ। ਕਿਸੇ ਕੋਲੋਂ ਵੀ ਡਰ ਨਹੀਂ ਰਿਹਾ, ਇਹ ਤਾਂ ਸਾਰੀ ਦੁਨੀਆ ਦੇ ਤਾਈਂ ਡਰਾਈ ਜਾਂਦਾ। ਇਹਦੇ ਪਿੱਛੇ ਅਮਰੀਕਾ ਵੀ ਆਣ ਖੜਿਆ, ਬਲਦੀ ਅੱਗ ਉੱਤੇ ਤੇਲ ਪਾਈ ਜਾਂਦਾ। ਇਹਦੇ ਪਿੱਛੇ ਅਮਰੀਕਾ ਵੀ ਆਣ ਖੜਿਆ, ਬਲਦੀ ਅੱਗ ਉੱਤੇ ਤੇਲ ਪਾਈ ਜਾਂਦਾ। ਤੋ ਆਮ ਲੋਕ ਨੇ ਬਲੀ ਦੇ ਬਣੇ ਬੱਕਰੇ, ਆਮ ਲੋਕ ਨੇ ਬਲੀ ਦੇ ਬਣੇ ਬੱਕਰੇ। ਵਸਦੀ ਰਸਦੀ ਹੈ ਦੁਨੀਆ ਵੈਰਾਨ ਹੋ ਰਹੀ, ਉੱਜੜ ਪੁੱਜੜ ਰਹੇ ਘਰ ਤੇ ਘਾਟ ਸਾਰੇ, ਹਰ ਇੱਕ ਘਰ ਅੰਦਰ ਸੁੰਨਸਾਨ ਹੋ ਰਹੀ। ਚਹਿਲ ਪਹਿਲ ਤੇ ਰੌਣਕ ਸੀ ਜਿਸ ਥਾਂ ਤੇ, ਖੰਡਰ ਬਣ ਰਹੀ ਤੇ ਬੀਆਬਾਨ ਹੋ ਰਹੀ। ਆ ਲਾਲੋ ਲਾਲ ਅਸਮਾਨ ਹੈ ਹੋ ਚੁੱਕਾ, ਸਾਰੀ ਧਰਤੀ ਵੀ ਲਹੂ ਲੁਹਾਨ ਹੋ ਰਹੀ। ਲਾਲੋ ਲਾਲ ਅਸਮਾਨ ਹੈ ਹੋ ਚੁੱਕਾ, ਸਾਰੀ ਧਰਤੀ ਵੀ ਲਹੂ ਲੁਹਾਨ ਹੋ ਰਹੀ। ਹਰ ਥਾਂ ਬੰਬਾਂ ਦੀ ਵਰਖਾ ਹੋ ਰਹੀ ਏ, ਹਰ ਥਾਂ ਬੰਬਾਂ ਦੀ ਵਰਖਾ ਹੋ ਰਹੀ ਏ। ਲੋਕ ਘਰਾਂ ਤੋਂ ਬਾਹਰ ਸਭ ਆ ਰਹੇ ਨੇ, ਨਿਕਲ ਨਿਕਲ ਕੇ ਮੌਤ ਦੇ ਮੂੰਹ ਵਿੱਚੋਂ ਹੋਰ ਦੇਸ਼ਾਂ ਦੇ ਵੱਲ ਇਹ ਜਾ ਰਹੇ ਨੇ। ਹਰ ਥਾਂ ਹੀ ਲੋਥਾਂ ਦੇ ਢੇਰ ਲੱਗੇ ਤੇ ਫੌਜੀ ਜਾਨਾਂ ਦੀਆਂ ਬਾਜ਼ੀਆਂ ਲਾ ਰਹੇ ਨੇ। ਸੋਸ਼ਲ ਮੀਡੀਆ ਤੇ ਸਭ ਕੁਝ ਤੱਕ ਤੱਕ ਕੇ ਹੰਝੂ ਪਲਕਾਂ ਚੋਂ ਬਾਹਰ ਨੂੰ ਆ ਰਹੇ ਨੇ। ਸੋਸ਼ਲ ਮੀਡੀਆ ਤੇ ਸਭ ਕੁਝ ਤੱਕ ਤੱਕ ਕੇ ਹੰਝੂ ਪਲਕਾਂ ਚੋਂ ਬਾਹਰ ਨੂੰ ਆ ਰਹੇ ਨੇ। ਇੱਕ ਗੱਲ ਆਪਾਂ ਸਾਰਿਆਂ ਨੂੰ ਯਾਦ ਰੱਖਣੀ ਚਾਹੀਦੀ ਹੈ, ਨਹੀਂ ਨਹੀਂ, ਯੁੱਧ ਦਾ ਕੋਈ ਨਹੀਂ ਲਾਭ ਹੁੰਦਾ। ਨਹੀਂ ਨਹੀਂ, ਯੁੱਧ ਦਾ ਕੋਈ ਨਹੀਂ ਲਾਭ ਹੁੰਦਾ। ਅੱਗ ਪਾਣੀਆਂ ਤਾਈਂ ਇਹ ਲਾ ਦਿੰਦਾ, ਲਹੂ ਪੀਂਦਾ ਹੈ ਲੱਖਾਂ ਬੇਦੋਸ਼ਿਆਂ ਦੇ ਤੇ ਲੱਖਾਂ ਮਾਵਾਂ ਦੇ ਪੁੱਤ ਮਰਵਾ ਦਿੰਦਾ। ਲੱਖਾਂ ਬੱਚੇ ਯਤੀਮ ਨੇ ਹੋ ਜਾਂਦੇ ਤੇ ਲੱਖਾਂ ਔਰਤਾਂ ਵਿਧਵਾ ਬਣਾ ਦਿੰਦਾ। ਘੁੱਗ ਵਸਦੇ ਸ਼ਹਿਰ ਬਣ ਜਾਣ ਖੰਡਰ, ਥਾਂ ਥਾਂ ਲਾਸ਼ਾਂ ਦੇ ਢੇਰ ਲਗਾ ਦਿੰਦਾ। ਘੁੱਗ ਵਸਦੇ ਸ਼ਹਿਰ ਬਣ ਜਾਣ ਖੰਡਰ, ਥਾਂ ਥਾਂ ਲਾਸ਼ਾਂ ਦੇ ਢੇਰ ਲਗਾ ਦਿੰਦਾ। ਇੱਕ ਗੱਲ ਹੋਰ ਕਿੰਨੇ ਦੁੱਖ ਦੀ ਗੱਲ ਹੈ ਕਿ ਚਲੇ ਜਾਏ ਜਦ ਕਿਸੇ ਦਾ ਕੋਈ ਮਹਿਰਮ, ਚਲੇ ਜਾਏ ਜਦ ਕਿਸੇ ਦਾ ਕੋਈ ਮਹਿਰਮ, ਉਹਦਾ ਦੁੱਖ ਵਿਛੋੜਾ ਨਾ ਝੱਲ ਹੋਵੇ। ਲੱਖਾਂ ਲੋਕ ਨੇ ਮੌਤ ਦੇ ਮੂੰਹ ਆਉਂਦੇ, ਗੱਲਬਾਤ ਨਾਲ ਮਸਲੇ ਦਾ ਹੱਲ ਹੋਵੇ। ਆ ਲੱਖਾਂ ਲੋਕ ਨੇ ਮੌਤ ਦੇ ਮੂੰਹ ਆਉਂਦੇ ਤੇ ਗੱਲਬਾਤ ਨਾਲ ਮਸਲੇ ਦਾ ਹੱਲ ਹੋਵੇ। ਰਹਿਣਾ ਚਾਹੁੰਦੇ ਜੇ ਸ਼ਾਂਤੀ ਨਾਲ ਆਪਾਂ, ਕਿਸੇ ਲਈ ਨਾ ਚੁੱਭਵੀਂ ਗੱਲ ਹੋਵੇ। ਅਮਨ ਸ਼ਾਂਤੀ ਹੋਵੇ ਇਸ ਜੱਗ ਅੰਦਰ, ਜਾਚਕ ਅੱਜ ਹੋਵੇ ਤੇ ਭਾਵੇਂ ਕੱਲ ਹੋਵੇ। ਅਮਨ ਸ਼ਾਂਤੀ ਹੋਵੇ ਇਸ ਜੱਗ ਅੰਦਰ, ਜਾਚਕ ਅੱਜ ਹੋਵੇ ਤੇ ਭਾਵੇਂ ਕੱਲ ਹੋਵੇ। ਜਾਚਕ ਅੱਜ ਹੋਵੇ ਤੇ ਭਾਵੇਂ ਕੱਲ ਹੋਵੇ।